ਹਰਿਆਣੇ ਦੇ border ਦੇ ਨੇੜੇ ਟਰੈਕਟਰ ਟਰਾਲੀਆਂ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਦੇਵ ਸਾਧੂਗੜ੍ਹ ਦੇ ਨਜ਼ਦੀਕ ਜਿਹੜਾ ਮਾਹੌਲ ਦਿਖਾਉਣੇ ਤੁਹਾਨੂੰ ਬਣੀ ਕੀ ਜਾਂਦਾ। ਇਹ ਸਾਰੀਆਂ ਅੰਦੋਲਨ 'ਚ ਹਿੱਸਾ ਲੈਣ ਵਾਲੇ ਵਾਲੀਆਂ ਜਿਹੜੀਆਂ ਟਰੈਕਟਰ ਟਰਾਲੀਆਂ ਨੇ, ਦੇਖ ਸਕਦੇ ਹੋ ਤੁਸੀਂ, ਤਾਂ ਇਹ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਅੱਗੇ ਵੀ ਟਰੈਕਟਰ ਜਿਹੜੇ ਆ ਉਹ ਜਾਂਦੇ ਹੋਏ ਨਜ਼ਰ ਆਉਂਦੇ ਆ ਔਰ ਮਾਹੌਲ ਜਿਹੜਾ ਪਿਛਲੀ ਵਾਰ ਕਿਸਾਨ ਅੰਦੋਲਨ ਦੇ ਵੇਲੇ ਸੀਗਾ, ਠੀਕ ਉਹੀ ਮਾਹੌਲ ਬਣਦਾ ਹੋਇਆ ਇਸ ਵਾਰ ਵੀ ਨਜ਼ਰ ਆ ਰਿਹਾ ਹੈ।
ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ। ਕੱਲ ਬਿਆਸ ਅਸੀਂ ਇਕੱਠੀਆਂ ਕੀਤੀਆਂ, ਅਸੀਂ ਇੱਕ ਹਜ਼ਾਰ ਪੈਂਤੀ ਟਰਾਲੀਆਂ ਸੀ ਸਾਡੀਆਂ ਬਿਆਸ, ਕੱਲੀਆਂ ਅੰਮ੍ਰਿਤਸਰ ਜ਼ਿਲ੍ਹੇ ਦੀਆਂ। ਅੱਜ ਤੇ ਦੂਜੇ ਜ਼ਿਲ੍ਹਿਆਂ ਤੋਂ ਵੀ ਆਈਆਂ ਵਿੱਚ।
ਕਿਸਾਨਾਂ ਦਾ ਅੰਦੋਲਨ ਫਿਰ ਤੋਂ ਸ਼ੁਰੂ ਹੋ ਰਿਹਾ ਹੈ, ਕੇਂਦਰ ਸਰਕਾਰ ਨਾਲ ਮੱਥਾ ਲਾਉਣ ਜਾ ਰਿਹਾ ਹੈ। ਪੰਜਾਬ, haryana ਤੇ ਦੇਸ਼ ਭਰ ਦੇ ਕਿਸਾਨ, ਪੰਜਾਬ ਦੀਆਂ ਅੱਧਿਓਂ ਵੱਧ ਜੋ ਜਥੇਬੰਦੀਆਂ ਉਹ ਜਾ ਰਹੀਆਂ ਨੇ delhi. ਬਾਰਡਰਾਂ ਤੇ ਸਖਤ ਇੰਤਜ਼ਾਮ ਕਰ ਦਿੱਤੇ। ਤਾਂ ਸਿੱਧਾ ਦੇਖੋਗੇ ਤੁਸੀਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਕਿਸ ਤਰੀਕੇ ਦੇ ਨਾਲ ਆਉਂਦੇ ਹੋਏ ਨਜ਼ਰ ਆ ਰਹੇ ਆ। ਸਿੱਧਾ ਲੈ ਚੱਲਦੇ ਹਾਂ ਤੁਹਾਨੂੰ ਮੇਨ ਹਾਈਵੇ ਤੇ, ਜਿੱਥੇ ਹਰਿਆਣੇ ਦੇ border ਦੇ ਨੇੜੇ ਟਰੈਕਟਰ ਟਰਾਲੀਆਂ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਦੇਵ ਸਾਧੂਗੜ੍ਹ ਦੇ ਨਜ਼ਦੀਕ ਜਿਹੜਾ ਮਾਹੌਲ ਦਿਖਾਉਣੇ ਤੁਹਾਨੂੰ ਬਣੀ ਕੀ ਜਾਂਦਾ, ਕਿਉਂਕਿ ਸਰਹੰਦ ਤੋਂ ਨਿਕਲ ਕੇ ਟਰੈਕਟਰ ਟਰਾਲੀਆਂ ਵੱਡੀ ਗਿਣਤੀ ਦੇ ਵਿੱਚ, ਸੈਂਕੜੇ ਟਰੈਕਟਰ ਟਰਾਲੀਆਂ ਸੜਕਾਂ ਦੇ ਉੱਪਰ ਨਜ਼ਰ ਆ ਰਹੀਆਂ ਨੇ, ਜੋ ਮਾਝੇ ਚੋਂ ਆਈਆਂ ਨੇ, ਮਾਲਵੇ ਚੋਂ ਆਈਆਂ, ਤੇ ਕਈ ਜਥੇਬੰਦੀਆਂ ਜਿਹੜੀਆਂ ਨੇ ਉਹ ਦੁਆਬੇ ਦੀਆਂ ਵੀ ਨਾਲ ਰਲ ਗਈਆਂ ਨੇ ਇਸ ਕਿਸਾਨ ਅੰਦੋਲਨ ਦੇ ਵਿੱਚ ਸਪੋਰਟ ਕਰਨ ਦੇ ਲਈ। ਤਾਂ ਦੇਖ ਸਕਦੇ ਹੋ ਤੁਸੀਂ ਸਾਹਮਣੇ ਤੁਹਾਨੂੰ ਟਰੈਕਟਰ ਟਰਾਲੀਆਂ ਨਜ਼ਰ ਆ ਰਹੀਆਂ ਨੇ। ਇਹ ਸਾਰੀਆਂ ਅੰਦੋਲਨ 'ਚ ਹਿੱਸਾ ਲੈਣ ਵਾਲੇ ਵਾਲੀਆਂ ਜਿਹੜੀਆਂ ਟਰੈਕਟਰ ਟਰਾਲੀਆਂ ਨੇ, ਦੇਖ ਸਕਦੇ ਹੋ ਤੁਸੀਂ, ਤਾਂ ਇਹ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਅੱਗੇ ਵੀ ਟਰੈਕਟਰ ਜਿਹੜੇ ਆ ਉਹ ਜਾਂਦੇ ਹੋਏ ਨਜ਼ਰ ਆਉਂਦੇ ਆ ਔਰ ਸਿੱਧਾ ਅੱਗੇ ਹਾਈਵੇ ਦੇ ਉੱਪਰ ਜਿਹੜਾ ਪੁਲ ਹੈ, ਇਸ ਦੇ ਉੱਪਰ ਵੀ ਦੇਖੋਗੇ ਤਾਂ ਲਾਈਨ ਵੱਜੀ ਹੋਈ ਆ ਪੂਰੀ ਦੀ ਪੂਰੀ ਟਰੈਕਟਰ ਟਰਾਲੀਆਂ ਦੀ, ਔਰ ਇਸੇ ਤਰੀਕੇ ਨਾਲ ਦਸ ਦਸ, ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਟਰੈਕਟਰ ਟਰਾਲੀਆਂ ਇਕੱਠੇ ਹੋ ਕੇ ਜਾਂਦੇ ਹੋਏ ਨਜ਼ਰ ਆ ਰਹੇ ਆ। shambhu border ਜਾਣਾ ਇਹਨਾਂ ਨੇ। ਤਾਂ ਇਹ ਦੇਖ ਸਕਦੇ ਹੋ ਤੁਸੀਂ ਬਜ਼ੁਰਗ ਬੈਠੇ ਇਹਨਾਂ ਦੇ ਵਿੱਚ, ਇਹਨਾਂ ਟਰੈਕਟਰ ਟਰਾਲੀਆਂ ਦੇ ਵਿੱਚ। ਤਾਂ ਰਾਸ਼ਨ ਪਾਣੀ ਦਾ ਸਮਾਨ ਜਿਹੜਾ ਉਹ ਇਹਨਾਂ ਨੇ ਤਿਆਰ ਕਰ ਲਿਆ। ਰਾਸ਼ਨ ਪਾਣੀ ਜਿਹੜਾ ਕਹਿੰਦੇ ਦੋ ਦੋ ਤਿੰਨ ਤਿੰਨ ਮਹੀਨਿਆਂ ਦਾ ਰਾਸ਼ਨ ਪਾਣੀ ਹੈ, ਉਹ ਅਸੀਂ ਇਕੱਠਾ ਕਰਕੇ ਜਾ ਰਹੇ ਹਾਂ। ਔਰ ਇੱਧਰ ਵੀ ਦੇਖੋਗੇ ਤੁਸੀਂ ਤਾਂ ਇਹ ਮਾਝੇ ਚੋਂ ਆਏ ਨੇ, ਮਾਝੇ ਤੇ ਦੁਆਬੇ ਦੇ ਕਿਸਾਨ ਵੀ ਇਕੱਠੇ ਹੋ ਕੇ ਹੁਣ ਚਾਲੇ ਪਾ ਦਿੱਤੇ ਆ ਇਹਨਾਂ ਨੇ। ਤਾਂ ਇਕੱਠੇ ਹੋ ਜਾਣਾ ਅੱਜ ਸ਼ਾਮ ਤੱਕ ਸਾਰੇ ਟਰੈਕਟਰ ਟਰਾਲੀਆਂ ਨੇ। ਅੱਗੇ ਵੀ ਲੰਬਾ ਕਾਫਲਾ ਜਿਹੜਾ ਦੇਖ ਸਕਦੇ ਹੋ ਤੁਸੀਂ, ਅੱਗੇ ਵੀ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਅਗਲੇ ਪਾਸੇ ਵੀ ਜਿਹੜਾ ਟਰੈਕਟਰ ਟਰਾਲੀਆਂ ਦਾ ਇਸੇ ਤਰੀਕੇ ਦੇ ਨਾਲ ਕਾਫਲਾ, ਦੋ ਦੋ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਟਰੈਕਟਰ ਟਰਾਲੀਆਂ ਇਸੇ ਤਰੀਕੇ ਦੇ ਨਾਲ ਇਕੱਠੀਆਂ ਹੁੰਦੀਆਂ ਹੋਈਆਂ ਅੱਗੇ ਨਜ਼ਰ ਆ ਰਹੀਆਂ ਨੇ। ਇਹ ਦੇਖ ਸਕਦੇ ਹੋ ਤੁਸੀਂ, ਤਾਂ ਇਹ ਟਰੈਕਟਰ ਟਰਾਲੀਆਂ ਦਾ ਵੱਡਾ ਇਕੱਠ ਜਿਹੜਾ ਇਹ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਟਰੈਕਟਰ ਟਰਾਲੀਆਂ ਦੇ ਕਾਫਲੇ ਲਗਾਤਾਰ ਜਾ ਰਹੇ ਨੇ delhi ਵੱਲ ਨੂੰ। ਇਹ ਦੇਖ ਸਕਦੇ ਹੋ ਤੁਸੀਂ ਕਿਤੇ ਪੰਜ ਪੰਜ, ਚਾਰ ਚਾਰ, ਦਸ ਦਸ, ਵੀਹ ਵੀਹ ਟਰੈਕਟਰ ਇਕੱਠੇ ਹੋ ਕੇ ਜਾਂਦੇ ਹੋਏ ਨਜ਼ਰ ਆ ਰਹੇ ਆ। shambhu border ਵਾਲੇ ਵਾਲੇ ਬੰਨੇ ਜਾਣਾ ਇਹਨਾਂ ਨੇ। ਇਸ ਟਰੈਕਟਰ ਦੇ ਮਗਰ ਵੀ ਦੋ ਟਰਾਲੀਆਂ ਪਾਈਆਂ ਹੋਈਆਂ ਔਰ ਇਸ ਦੇ ਨਾਲ ਹੀ ਹੋਰ ਵੀ ਪਿੱਛੇ ਵੀ ਅਸੀਂ ਦੇਖਿਆ ਤਾਂ ਬਹੁਤ ਸਾਰੇ ਟਰੈਕਟਰ ਟਰਾਲੀਆਂ ਇਕੱਠੇ ਹੋਏ ਆ ਸਰਹੰਦ ਦੇ ਵਿੱਚ ਵੀ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਪਰ। ਇੱਥੋਂ ਪੰਜਾਬ ਦੇ ਵਿੱਚੋਂ ਤੇਲ ਭਰਾ ਕੇ ਟਰੈਕਟਰ ਟਰਾਲੀਆਂ ਰਵਾਨਾ ਹੋ ਗਈਆਂ। ਤਾਂ ਸਾਹਮਣੇ ਦੇਖੋ ਤੁਸੀਂ, ਬੋਰਡ ਵੀ ਤੁਹਾਨੂੰ ਨਜ਼ਰ ਆ ਰਿਹਾ ਹੈ ਨੈਸ਼ਨਲ ਹਾਈਵੇ ਦੇ ਉੱਪਰ, delhi ਇੱਥੋਂ ਹੈਗੀ ਹੈ ਢਾਈ ਸੌ ਕਿਲੋਮੀਟਰ, ਦੋ ਸੌ ਪੰਜਾਹ ਕਿਲੋਮੀਟਰ ਆ ਇੱਥੋਂ delhi, ਪਾਣੀਪਤ ਇੱਕ ਸੌ ਬਵੰਜਾ ਤੇ ਅੰਬਾਲਾ ਜਿਹੜਾ ਉਹ ਪੰਜਾਹ ਕਿਲੋਮੀਟਰ ਆ, ਪਰ ਅੰਬਾਲਾ ਤੋਂ ਪਹਿਲਾਂ ਹੀ shambhu border ਆਉਂਦਾ ਹੈ। ਕਈ ਟਰੈਕਟਰ ਟਰਾਲੀਆਂ ਇੱਧਰ ਤੇਲ ਭਰਾਉਣ ਦੇ ਲਈ ਰੁਕੀਆਂ, ਕੁਝ ਵੈਸੇ ਵੀ ਰੁਕੀਆਂ ਹੋਈਆਂ ਟਰੈਕਟਰ ਟਰਾਲੀਆਂ ਇਸ ਪਾਸੇ। ਤਾਂ ਇੱਧਰ ਹੋਰ ਵੀ ਸੜਕ ਦੇ ਉੱਪਰ ਵੀ ਦੇਖੋਗੇ ਤੁਸੀਂ ਤਾਂ ਇਹੀ ਮਾਹੌਲ ਪੂਰੇ ਪੰਜਾਬ ਦੇ ਵਿੱਚ ਹੁੰਦਾ ਹੋਇਆ ਸੜਕਾਂ ਤੇ ਨਜ਼ਰ ਆ ਰਿਹਾ। ਵੱਖ-ਵੱਖ ਥਾਵਾਂ ਦੇ ਉੱਪਰ ਇਸੇ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਸੜਕਾਂ ਦੇ ਉੱਪਰ ਇਕੱਠੇ ਹੋ ਕੇ ਖੜੇ ਨੇ। ਤਾਂ ਮਾਝੇ ਚੋਂ, ਦੁਆਬੇ ਚੋਂ ਟਰੈਕਟਰ ਟਰਾਲੀਆਂ ਇਕੱਠੀਆਂ ਹੋਈਆਂ ਹੋਈਆਂ ਨੇ ਜਿਹੜੀਆਂ ਪਹੁੰਚ ਰਹੀਆਂ ਨੇ ਲਗਾਤਾਰ। ਇੱਧਰ ਵੀ ਦੇਖੋ ਤੁਸੀਂ, ਕਿਸਾਨ ਇੱਥੇ ਵੀ ਖੜੇ ਆ, ਕਿਉਂਕਿ ਇਹਨਾਂ ਨੇ ਰਾਹ ਦੱਸਣਾ, ਜਿਹੜੇ ਬਾਕੀ ਦੇ ਕਿਸਾਨ ਰੁਕੇ ਹੋਏ ਆ ਉਹਨਾਂ ਨੂੰ ਦੱਸ ਰਹੇ ਨੇ ਇਹ ਕਿ ਕਿੱਧਰਲੇ ਬੰਨੇ ਨੂੰ ਜਾਣਾ। ਤਾਂ ਅੱਗੇ ਦੱਸਿਆ ਜਾ ਰਿਹਾ ਕਿ ਸੌ ਡੇਢ ਸੌ ਟਰੈਕਟਰ ਟਰਾਲੀਆਂ ਦਾ ਕਾਫਲਾ ਅਗਲੇ ਬੰਨੇ ਵੀ ਖੜਾ, ਕਿਉਂਕਿ ਇਸ ਤੋਂ ਅੱਗੇ ਥੋੜਾ ਥੋੜੀ ਦੂਰ ਅੱਗੇ ਚਾਰ ਪੰਜ ਕਿਲੋਮੀਟਰ ਅੱਗੇ ਦੀ ਜਿਹੜੀ ਵਾਟ ਆ ਉਹ ਤੈਅ ਕਰਕੇ ਜਾਵਾਂਗੇ। ਤੇ ਕਹਿੰਦੇ ਉਸ ਪਾਸੇ ਵੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਦੇ ਕਾਫਲੇ ਖੜੇ ਨੇ। ਤਾਂ ਇੱਧਰ ਵੀ ਦੇਖੋਗੇ ਤੁਸੀਂ, ਇੰਤਜ਼ਾਮ ਪੂਰਾ ਕਰਕੇ ਲਿਆਏ ਆ ਕਿਸਾਨ, ਆਪਣੇ ਫੋਨ ਚਾਰਜ ਕਰਨ ਦਾ ਇੰਤਜ਼ਾਮ, ਪੱਖਿਆਂ ਦਾ ਇੰਤਜ਼ਾਮ। ਤਾਂ ਉਹੀ ਮਾਹੌਲ ਜਿਹੜਾ ਪਿਛਲੀ ਵਾਰ ਕਿਸਾਨ ਅੰਦੋਲਨ ਦੇ ਵੇਲੇ ਸੀਗਾ, ਠੀਕ ਉਹੀ ਮਾਹੌਲ ਬਣਦਾ ਹੋਇਆ ਇਸ ਵਾਰ ਵੀ ਨਜ਼ਰ ਆ ਰਿਹਾ ਹੈ। ਤਾਂ ਸਾਧੂਗੜ੍ਹ ਦੇ ਨਜ਼ਦੀਕ ਕਾਫੀ ਟਰੈਕਟਰ ਟਰਾਲੀਆਂ ਰੁਕੀਆਂ ਨੇ। ਤਾਂ ਦੇਖ ਸਕਦੇ ਹੋ ਤੁਸੀਂ ਇੱਥੇ ਨੇੜੇ ਗੁਰਦੁਆਰਾ ਸਾਹਿਬ ਆ, ਸ਼ਾਇਦ ਇੱਧਰਲੇ ਬੰਨੇ ਵੀ ਰੁਕਣਗੇ ਟਰੈਕਟਰ ਟਰਾਲੀਆਂ। ਤਾਂ ਇੱਧਰ ਹੋਰ ਵੀ ਕਿਸਾਨ ਜਿਹੜੇ ਆ ਉਹ ਪਹੁੰਚੇ ਹੋਏ ਆ, ਗੱਲਬਾਤ ਵੀ ਕਰ ਰਹੇ ਆ ਲੋਕਾਂ ਦੇ ਨਾਲ ਵੀ। ਅੱਗੇ ਵੀ ਟਰੈਕਟਰ ਟਰਾਲੀਆਂ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ, ਉਹ ਉਹ ਸਾਹਮਣੇ ਦੇਖੋਗੇ ਤੁਸੀਂ ਉਸ ਪਾਸੇ ਇੱਧਰਲੇ ਬੰਨੇ, ਕਿਉਂਕਿ ਇਹ ਮਾਝੇ ਚੋਂ ਆਏ ਨੇ ਜ਼ਿਆਦਾ ਟਰੈਕਟਰ ਤੇ ਟਰਾਲੀਆਂ। ਔਰ ਇਸੇ ਤਰੀਕੇ ਦੇ ਨਾਲ ਪੂਰੇ ਦੇ ਪੂਰੇ ਕਾਫਲੇ ਅਸੀਂ ਤੁਹਾਨੂੰ ਦਿਖਾਉਂਦੇ ਚੱਲਾਂਗੇ, ਜਿੱਥੇ ਜਿੱਥੇ ਟਰੈਕਟਰ ਟਰਾਲੀਆਂ ਰੁਕੀਆਂ ਨੇ, ਜਿੱਧਰ ਜਿੱਥੇ ਜਿੱਥੇ, ਕਿਉਂਕਿ ਜਿੱਥੇ ਕਿਸੇ ਨੇ ਲੰਗਰ ਤਿਆਰ ਕਰਨਾ, ਪੰਜ ਪੰਜ ਚਾਰ ਚਾਰ ਟਰਾਲੀਆਂ ਜਿਹੜੀਆਂ ਵੀ ਜਿਹੜੇ ਜਿਹੜੇ ਪਿੰਡਾਂ ਦੇ ਵਿੱਚੋਂ ਤਿਆਰ ਹੋ ਕੇ ਆਈਆਂ ਨੇ, ਤਾਂ ਉੱਥੇ ਹੀ ਉਸ ਉਹ ਰੁਕਦੀਆਂ ਹੋਈਆਂ ਵੱਖ-ਵੱਖ ਥਾਵਾਂ ਤੇ ਨਜ਼ਰ ਆ ਰਹੀਆਂ ਨੇ। ਪਰ ਇਹਨਾਂ ਨੇ ਅੱਜ ਰਾਤ ਨੂੰ ਜੋ ਵੀ ਨਿਰਣਾ ਹੋਇਆ, ਜੇ ਤਾਂ ਚੱਲਣ ਦਾ ਪਲਾਨ ਬਣਿਆ, delhi ਜਾਣ ਦਾ ਪਲਾਨ ਬਣਿਆ, ਤਾਂ delhi ਵੱਲ ਨੂੰ ਕੂਚ ਕਰਨਗੇ। shambhu border ਤੇ ਕਿਉਂਕਿ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਇੰਤਜ਼ਾਮ ਕੀਤੇ ਹੋਏ ਆ shambhu border ਦੇ ਉੱਪਰ, ਕਿਉਂਕਿ ਲੇਅਰਸ ਕਾਫੀ ਬੈਰੀਕੇਡਸ ਦੀਆਂ ਲਾ ਦਿੱਤੀਆਂ ਗਈਆਂ, ਦੋ ਦੋ ਤਿੰਨ ਤਿੰਨ ਟਰੈਕਟਰ ਟਰਾਲੀਆਂ ਜਿਹੜੀਆਂ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ। ਇੱਧਰ ਵੀ ਦੇਖੋਗੇ ਤਾਂ ਅਗਲੇ ਬੰਨੇ ਵੀ ਇਸ ਪਾਸੇ ਵੀ ਇਸੇ ਤਰੀਕੇ ਦਾ ਮਾਹੌਲ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਤਾਂ ਕਿਸਾਨ ਅੰਦੋਲਨ ਫਿਰ ਤੋਂ ਕਰਨ ਜਾ ਰਹੇ ਨੇ ਕਿਸਾਨ, ਕਹਿੰਦੇ ਕਿ ਅਸੀਂ ਆਪਣੀਆਂ ਹੱਕਾਂ ਆਪਣੇ ਹੱਕਾਂ ਨੂੰ ਲੈ ਕੇ, ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਅਸੀਂ ਜਾ ਰਹੇ ਹਾਂ, ਕਿਉਂਕਿ ਪਿਛਲੇ ਬੰਨੇ ਵੀ ਦੇਖੋਗੇ ਤੁਸੀਂ ਉਧਰ ਤਾਂ ਲੰਬੀ ਲਾਈਨ ਜਿਹੜੀ ਆ ਲੱਗੀ ਹੋਈ ਨਜ਼ਰ ਆ ਰਹੀ ਹੈ ਟਰੈਕਟਰਾਂ ਦੀ, ਟਰਾਲੀਆਂ ਦੀ। ਔਰ ਉੱਥੇ ਹੀ ਇਹ ਕਿਸਾਨ ਜਿਹੜੇ ਆ ਇਸੇ ਗੱਲ ਨੂੰ ਲੈ ਕੇ ਲਾਮਬੱਧ ਹੋਏ ਆ, ਕਹਿੰਦੇ ਕਿ ਸਾਡੀਆਂ ਮੰਗਾਂ ਸਰਕਾਰ ਮੰਨੇ, ਨਹੀਂ ਤਾਂ ਫਿਰ ਅਸੀਂ ਲੰਬਾ protest ਕਰਾਂਗੇ। ਤਾਂ ਅੱਗੇ ਕਿਤੇ ਇੱਕ ਟਰਾਲੀ ਨਜ਼ਰ ਆਉਂਦੀ ਹੈ, ਕਿਤੇ ਦੋ, ਕਿਤੇ ਪੰਜ, ਕਿਤੇ ਦਸ। ਤਾਂ ਅੱਗੇ ਚੱਲ ਕੇ ਵੀ ਦਿਖਾਉਂਦੇ ਆ ਤੁਹਾਨੂੰ ਪੂਰਾ ਦਾ ਪੂਰਾ ਮਾਹੌਲ, ਕਿਉਂਕਿ ਕਈ ਕਈ ਕਿਲੋਮੀਟਰਾਂ ਦੇ ਵਿੱਚ ਇਸੇ ਤਰੀਕੇ ਨਾਲ ਟਰੈਕਟਰ ਟਰਾਲੀਆਂ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ। ਤਕਰੀਬਨ ਤਿੰਨ ਚਾਰ ਕਿਲੋਮੀਟਰ ਦੀ ਵਾਟ ਹੋਰ ਰਹਿੰਦੀ ਹੈ, ਜਿੱਥੇ ਕਿ ਸਾਧੂਗੜ੍ਹ ਆ ਜਾਂਦਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਇਕੱਠ ਹੋਇਆ ਹੋਇਆ ਉੱਥੇ, ਕਿਉਂਕਿ ਦੱਸਿਆ ਜਾ ਰਿਹਾ ਸੈਂਕੜੇ ਟਰੈਕਟਰ ਟਰਾਲੀਆਂ ਇਕੱਠੀਆਂ ਹੋਈਆਂ ਹੋਈਆਂ ਔਰ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਜਥੇਬੰਦੀਆਂ ਨੇ ਆਪੋ ਆਪਣੇ ਅੱਡ-ਅੱਡ ਇੰਤਜ਼ਾਮ ਕੀਤੇ ਹੋਏ ਆ। ਕਿਸੇ ਨੇ ਗੁਰਦੁਆਰਾ ਪਰਮੇਸ਼ਰ ਦਵਾਰ ਦੇ ਨਜ਼ਦੀਕ ਰੁਕਣ ਦਾ ਇੰਤਜ਼ਾਮ ਕੀਤਾ ਹੈ, ਕਿਸੇ ਨੇ ਹੋਰ ਥਾਂ ਤੇ, ਕੋਈ ਫਿਰੋਜ਼ਪੁਰ ਤੋਂ ਵੀ ਚੱਲ ਕੇ ਕਿਸਾਨ ਇੱਥੇ ਪਹੁੰਚੇ ਹੋਏ ਆ। ਤਾਂ ਇਸ ਟਰੈਕਟਰ ਦੇ ਮਗਰ ਵੀ ਦੋ ਟਰਾਲੀਆਂ ਆ, ਦੋ ਟਰਾਲੀਆਂ ਪਈਆਂ ਹੋਈਆਂ ਮਗਰ ਇਸ ਦੇ, ਔਰ ਇਸ ਤੋਂ ਅੱਗੇ ਵੀ ਜਿਹੜਾ ਟਰੈਕਟਰ ਜਾ ਰਿਹਾ ਉਹਦੇ ਪਿੱਛੇ ਵੀ ਇਸੇ ਤਰੀਕੇ ਨਾਲ ਕਿਸੇ ਦੇ ਮਗਰ ਇੱਕ ਟਰਾਲੀ ਆ, ਕਿਸੇ ਦੇ ਮਗਰ ਦੋ ਟਰਾਲੀਆਂ ਨੇ। ਤਾਂ ਕਿਸਾਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਰੋਸ ਹੈ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਸਾਡੀਆਂ ਮੰਗਾਂ, ਪਹਿਲਾਂ ਕਿਹਾ ਸੀ ਕਿ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ, ਪਰ ਸਾਡੇ ਨਾਲ ਵਿਸ਼ਵਾਸਘਾਤ ਕੀਤਾ। ਇਹ ਗੱਲ ਕਹਿ ਰਹੇ ਨੇ ਕਿਸਾਨ ਕਿ ਸਾਡੇ ਨਾਲ ਧੋਖਾ ਕੀਤਾ ਸਰਕਾਰ ਨੇ, ਸਰਕਾਰ ਨੇ ਸਾਡੀਆਂ ਮੰਗਾਂ ਮੰਨਣ ਦੀ ਗੱਲ ਕਹਿ ਕੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ। ਐਮਐਸਪੀ ਦੇ ਮਸਲੇ ਦੀ ਗੱਲ ਹੋਵੇ ਜਾਂ ਫਿਰ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਕਿਸਾਨਾਂ ਨੂੰ ਦਰੜਿਆ ਗਿਆ ਸੀ, ਜਿਹੜੇ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉਹਦੇ ਉੱਪਰ ਵੀ ਕੋਈ ਮੰਤਰੀ ਦੇ ਉੱਪਰ ਕੋਈ ਐਕਸ਼ਨ ਨਹੀਂ ਹੋਇਆ ਉਸ ਤਰੀਕੇ ਨਾਲ ਜਿਸ ਤਰੀਕੇ ਦਾ ਐਕਸ਼ਨ ਹੋਣਾ ਚਾਹੀਦਾ ਸੀ, ਪਰ ਉੱਥੇ ਹੀ ਉਹਨੂੰ ਹਟਾਇਆ ਵੀ ਨਹੀਂ ਗਿਆ ਔਰ ਉਹਦੇ ਨਾਲ ਨਾਲ ਜਿਹੜਾ ਮੁਆਵਜ਼ਾ ਦੇਣ ਦੀ ਗੱਲ ਸੀ ਉਹ ਵੀ ਨਹੀਂ ਦਿੱਤਾ ਗਿਆ ਕਿਸਾਨਾਂ ਨੂੰ, ਇਹ ਵੀ ਗੱਲ ਹੈ। ਔਰ ਉਹਦੇ ਨਾਲ ਹੀ ਬਿਜਲੀ ਸੋਧ ਐਕਟ ਦੇ ਮਸਲੇ ਨੂੰ ਲੈ ਕੇ ਵੀ ਸਰਕਾਰ ਦੇ ਨਾਲ ਕਹਿੰਦੇ ਗੱਲ ਸਾਡੀ ਹੋਈ ਸੀ, ਪਰ ਸਰਕਾਰ ਉਸ ਵਾਅਦੇ ਤੇ ਵੀ ਖਰੀ ਉਤਰਦੀ ਹੋਈ ਨਜ਼ਰ ਨਹੀਂ ਆਈ। ਤਾਂ ਇਸੇ ਤਰੀਕੇ ਨਾਲ ਡਾਰਾਂ ਬੰਨ ਬੰਨ ਕੇ ਟਰੈਕਟਰ ਟਰਾਲੀਆਂ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ shambhu border ਵਾਲੇ ਬੰਨੇ ਨੂੰ। ਤਾਂ ਕਿਉਂਕਿ ਇਧਰੋਂ ਜ਼ਿਆਦਾਤਰ ਨੇ ਜਿਹੜਾ ਜਿਹੜੇ ਇੱਧਰ ਜਾ ਰਹੇ ਨੇ ਇਹ shambhu border ਵਾਲੇ ਜਾਣਗੇ ਸਾਰੇ ਟਰੈਕਟਰ ਟਰਾਲੀਆਂ, ਕਿਉਂਕਿ ਖਨੌਰੀ border ਵਾਲੇ ਬੰਨੇ ਜਿਹੜੇ ਸੰਗਰੂਰ ਇਲਾਕੇ ਵਾਲੇ ਬੰਨੇ ਜਾਂ ਉਹਦੇ ਨੇੜੇ ਤੇੜੇ ਸੰਗਰੂਰ ਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਲੋਕ ਜਿਹੜੇ ਆ ਕਿਸਾਨ ਆ ਉਹ ਜਾਣਗੇ ਖਨੌਰੀ border ਵਾਲੇ ਬੰਨੇ ਦੀ। ਤਾਂ ਥੋੜੀ ਵਾਟ ਹੋਰ ਰਹਿੰਦੀ ਹੈ, ਫਿਰ ਅੱਗੇ ਚੱਲ ਕੇ ਅਸੀਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਸ਼ਾਇਦ ਇੱਥੇ ਕੋਈ ਲੰਬਾ ਜਾਮ ਲੱਗ ਲੱਗ ਚੁੱਕਿਆ ਇਸ ਪਾਸੇ। ਇੱਧਰ ਦੇਖੋਗੇ ਤੁਸੀਂ ਤਾਂ ਅੱਗੇ ਵੀ ਟਰੈਕਟਰ ਟਰਾਲੀਆਂ ਹੀ ਔਰ ਵਿੱਚ ਤੁਹਾਨੂੰ ਨੌਜਵਾਨ ਵੀ ਬੈਠੇ ਨਜ਼ਰ ਆਉਣਗੇ, ਬਜ਼ੁਰਗ ਵੀ ਬੈਠੇ ਨਜ਼ਰ ਆਉਣਗੇ, ਕਿਉਂਕਿ ਚੜ੍ਹਦੀ ਕਲਾ ਦੇ ਵਿੱਚ ਆ ਪੂਰਾ ਉਤਸ਼ਾਹ ਦੇਖਦੇ ਦੇਖਣ ਵਾਲਾ ਬਣਦਾ। ਪਚਾਸੀ ਪਚਾਸੀ ਸਾਲ ਦੇ ਬਜ਼ੁਰਗ ਬਾਪੂ ਵੀ ਕਹਿੰਦੇ ਕਹਿੰਦੇ ਇਸ ਤਾਂ ਜਿਸ ਤਰੀਕੇ ਨਾਲ ਮੱਥਾ ਲਾਇਆ ਹੁਣ ਤੱਕ ਹਕੂਮਤਾਂ ਦੇ ਨਾਲ ਵੀ ਔਰ ਹੁਣ ਤੱਕ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦੇ ਦਾਅਵੇ, ਕਹਿੰਦੇ ਕਿ ਸਾਡਾ ਸੰਘਰਸ਼ ਹੀ ਕਰਦੇ ਰਹੇ ਅਸੀਂ ਤਾਂ ਹੁਣ ਤੱਕ ਸੰਘਰਸ਼ਾਂ ਦੇ ਵਿੱਚ ਹੀ ਸਾਰੀ ਉਮਰ ਸਾਡੀ ਲੰਘ ਗਈ ਆ, ਇਹ ਗੱਲ ਕਹਿ ਰਹੇ ਨੇ। ਤਾਂ ਅੱਗੇ ਵੀ ਦੇਖੋਗੇ ਤੁਸੀਂ ਤਾਂ ਇੱਧਰ ਸੈਂਕੜੇ ਟਰੈਕਟਰ ਟਰਾਲੀਆਂ ਖੜੇ ਨਜ਼ਰ ਆ ਰਹੇ ਆ। ਜਸ਼ਨ ਮੇਰੇ ਕੈਮਰਾ ਪਰਸਨ ਤੁਹਾਨੂੰ ਦਿਖਾਉਣਗੇ ਤਸਵੀਰ ਜੇ ਅਸੀਂ ਦਿਖਾ ਦਈਏ ਤਾਂ, ਕਿਉਂਕਿ ਜਿਸ ਤਰੀਕੇ ਦਾ ਮਾਹੌਲ ਆ ਕਹਿੰਦੇ ਕਿ ਟਰੱਕ ਟਰੱਕ ਨਹੀਂ ਇੱਧਰਲੇ ਬੰਨੇ ਨੂੰ ਲੰਘਣਾ, ਕਿਉਂਕਿ ਇੱਕ ਬੰਦੇ ਨੇ ਟਰੱਕ ਇੱਧਰਲੇ ਬੰਨੇ ਪਾ ਲਿਆ, ਪਰ ਕਹਿੰਦੇ ਟਰੱਕ ਲੰਘਣ ਲਈ ਕੋਈ ਜਗ੍ਹਾ ਜਿਹੜੀ ਹੈ ਉਹ ਨਜ਼ਰ ਨਹੀਂ ਆ ਰਹੀ। ਪਰ ਇੱਧਰ ਉੱਤਰ ਕੇ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਕਿ ਮਾਹੌਲ ਬਣ ਕੀ ਗਿਆ ਇੱਥੇ ਜਾਂ ਮਾਹੌਲ ਬਣ ਕੀ ਰਿਹਾ ਹੈ। ਤਾਂ ਕਿੰਨੇ ਕੁ ਕਿਸਾਨ ਨੇ, ਗੱਲਬਾਤ ਬਾਈ ਹੁਣਾਂ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕੀ ਕਹਿੰਦੇ ਨੇ ਬਾਈ ਹੁਣੀ, ਕਿਉਂਕਿ ਮਾਝੇ ਚੋਂ ਆਏ ਨੇ ਜ਼ਿਆਦਾਤਰ ਕਿਸਾਨ। ਬਾਈ ਜੀ, ਕੀ ਮਾਹੌਲ ਆ, ਕਿੰਨੇ ਟਰੈਕਟਰ ਟਰਾਲੀਆਂ ਨੇ ਇੱਥੇ?
ਇਹ ਟਰੈਕਟਰ ਟਰਾਲੀਆਂ ਹਜ਼ਾਰਾਂ ਦੀ ਲਿਸਟ 'ਚ ਹੈ ਜੀ ਬਹੁਤ।
ਹੈ ਸੈਂਕੜੇ ਟਰੈਕਟਰ ਟਰਾਲੀ, ਸੈਂਕੜਿਆਂ ਦੀ ਗਿਣਤੀ ਦੇ ਵਿੱਚ।
ਹਾਂਜੀ, ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ, ਕੱਲ ਬਿਆਸ ਅਸੀਂ ਇਕੱਠੀਆਂ ਕੀਤੀਆਂ ਸੀ, ਇੱਕ ਹਜ਼ਾਰ ਪੈਂਤੀ ਟਰਾਲੀਆਂ ਸੀ ਸਾਡੀਆਂ ਬਿਆਸ, ਇਕੱਲੀਆਂ ਅੰਮ੍ਰਿਤਸਰ ਜ਼ਿਲ੍ਹੇ ਦੀਆਂ।
ਅੱਛਾ,
ਅੱਜ ਤੇ ਦੂਜੇ ਜ਼ਿਲ੍ਹਿਆਂ ਤੋਂ ਵੀ ਆਈਆਂ ਵਿੱਚ ਟਰਾਲੀਆਂ।
ਹੋਰ ਜ਼ਿਲ੍ਹਿਆਂ ਚੋਂ ਵੀ ਆਏ।
ਹਾਂਜੀ ਹਾਂਜੀ, ਤਰਨਤਾਰਨ ਜ਼ਿਲ੍ਹੇ ਦੀਆਂ ਵਿੱਚ ਹੈਗੇ ਜੀ, ਕੁਝ ਗੁਰਦਾਸਪੁਰ ਜ਼ਿਲ੍ਹੇ ਦੀਆਂ ਵੀ ਹੈਗੇ।
ਇੱਥੇ ਕਿੰਨੇ ਟਰੈਕਟਰ ਟਰਾਲੀਆਂ ਇਕੱਠੇ ਹੋਏ ਹੋਏ?
ਇੱਥੇ ਜੀ ਬਹੁਤ ਗਿਣਤੀ ਵਾਲੇ, ਕੋਈ ਇਹ ਕਿਹਾ ਨਹੀਂ ਜਾ ਸਕਦਾ, ਤੇ ਪਿੱਛੇ ਬਹੁਤ ਆਉਣ ਡਿਆ ਕਾਫਲਾ ਜੀ। ਪਿੱਛੇ ਨਹੀਂ, ਇੱਥੇ ਰੋਕਣ ਇੱਥੇ ਸਟੇ ਕਰਾਂਗੇ ਰਾਤ।
ਜਾਮ ਲੱਗ ਗਿਆ ਅੱਗੇ? ਅੱਛਾ, ਇੱਥੇ ਰਾਤ ਰੁਕਣਾ।
ਹਾਂਜੀ।
ਤਾਂ ਕਹਿੰਦੇ ਇੱਥੇ ਰਾਤ ਰੁਕਣਾ। ਧੰਨਵਾਦ ਬਾਈ ਜੀ। ਤਾਂ ਕਹਿੰਦੇ ਰਾਤ ਇੱਥੇ ਰੁਕਣਾ ਅਸੀਂ ਔਰ ਉਸ ਤੋਂ ਬਾਅਦ ਕਹਿੰਦੇ ਫਿਰ ਦੇਖਣਾ ਅਗਲਾ ਜਿਹੜਾ ਵੀ ਐਕਸ਼ਨ ਹੋਇਆ, ਜਿਹੜਾ ਵੀ ਅਗਲਾ ਪਲਾਨ ਹੋਇਆ। ਤਾਂ ਉੱਥੇ ਹੀ ਟਰੈਕਟਰ ਟਰਾਲੀਆਂ ਇੱਥੇ ਰੋਕ ਦਿੱਤੀਆਂ। ਜਸ਼ਨ ਨੂੰ ਕਹੂੰਗਾ, ਜਸ਼ਨ ਉੱਤਰ ਕੇ ਵੀ ਜਰਾ ਤੁਸੀਂ ਦਿਖਾਓ ਤਾਂ, ਕਿਉਂਕਿ ਉਤਰੋ ਤੇ ਦਿਖਾਓ ਕਿਸਾਨਾਂ ਨੂੰ ਕਿ ਕਿਸ ਤਰੀਕੇ ਨਾਲ ਕਿਸਾਨ ਮੋਰਚਾਬੰਦੀ ਕਰਕੇ ਆਏ ਆ। ਔਰ ਦੇਖ ਸਕਦੇ ਹੋ ਤੁਸੀਂ ਇਹ ਤਸਵੀਰ ਜਿਹੜੀ ਹੈ, ਇਹ ਤਸਵੀਰ ਦੇਖ ਸਕਦੇ ਹੋ ਤੁਸੀਂ।